ਜੈ ਭੀਮ, ਜੈ ਭਾਰਤ। ਅੱਜ ਠਾਠਾਂ ਮਾਰਦਾ ਇਕੱਠ ਸਭ ਕਾਂਸ਼ੀ ਰਾਮ ਦੀ ਮਿਹਨਤ ਦਾ ਫਲ ਆ, ਕਿਉਂਕਿ ਜੇ ਉਹਨਾਂ ਨੇ ਸਾਡੇ ਲਈ ਭੁੱਖੇ ਤਿਹਾਏ ਔਰ ਪੁਰਾਣੇ ਕੱਪੜੇ ਪਾ ਕੇ ਵੀ ਟਾਈਮ ਪਾਸ ਕੀਤਾ, ਅੱਜ ਸਾਨੂੰ ਵਧੀਆ ਵਰਦੀਆਂ ਦੇ ਵਿੱਚ ਹੱਕਦਾਰ ਕਰ ਗਏ ਆ। ਕਿਉਂਕਿ ਅੱਜ ਉਹਨਾਂ ਦਾ ਇਹ ਠਾਠਾਂ ਮਾਰਦਾ ਇਕੱਠ, ਉਹਨਾਂ ਦੀ ਜਿਹੜੀ ਮਿਹਨਤ ਆ ਉਹ ਰੰਗ ਲਿਆਈ ਆ, ਸੁੱਤੀ ਹੋਈ ਕੌਮ ਨੂੰ ਜਗਾਈ ਆ। ਕਿਉਂਕਿ ਅਸੀਂ ਚਾਹੁੰਦੇ ਆ ਵੀ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਬਹੁਜਨ ਸਮਾਜ ਪਾਰਟੀ ਇਸ ਪੰਜਾਬ ਦੇ ਅੰਦਰ ਆਪਣੀ ਸਰਕਾਰ ਬਣਾਵੇ, ਸਾਹਿਬ ਸ਼੍ਰੀ ਕਾਂਸ਼ੀ ਰਾਮ ਦੇ ਸੁਪਨੇ ਦੀ ਸਰਕਾਰ ਬਣੇ, ਕਿਉਂਕਿ ਉਹਨਾਂ ਦਾ ਮਿਹਨਤ ਦਾ ਰੰਗ ਉਹ ਅੱਜ ਵੀ ਸਾਡੇ ਦਿਲਾਂ ਦੇ ਵਿੱਚ ਵਸਦੇ ਆ। ਕਿ ਦੁਨੀਆ ਤੋਂ ਚੱਲ ਗਏ, ਸਾਡੇ ਦਿਲਾਂ ਦੇ ਵਿੱਚ ਵਸਦੇ ਆ। ਕਿ ਬਾਬਾ ਸਾਹਿਬ ਦੇ ਸੁਪਨਿਆਂ ਦਾ ਅੱਜ ਪੰਜਾਬ ਵਸੇ, ਕਿਉਂਕਿ ਅੱਜ ਦੁਨੀਆ ਜਿਹੜੀ ਦੁਖੀ ਬਹੁਤ ਆ, ਕੋਈ ਨਸ਼ਿਆਂ ਤੋਂ ਦੁਖੀ ਆ, ਕੋਈ ਆਪਣੇ ਧੀਆਂ ਪੁੱਤਰਾਂ ਤੋਂ ਦੁਖੀ ਆ, ਹਰ ਬੰਦਾ ਦੁਖੀ ਆ, ਵਰਗ ਦੁਖੀ ਆ, ਕਿਸਾਨ ਵੀ ਦੁਖੀ ਆ, ਵਪਾਰੀ ਵੀ ਦੁਖੀ ਆ। ਤੇ ਉਹ ਚਾਹੁੰਦਾ ਬਦਲਾਵ ਹੋਣਾ, ਕਿ ਬਦਲਾਵ ਇੱਕ ਹਾਥੀ ਵਾਲਾ ਆਵੇ ਤੇ ਸਭ ਦੀਆਂ ਮੁਸ਼ਕਲਾਂ ਦੇ ਹੱਲ ਹੋ ਸਕਦੇ ਆ। ਇੰਨੀਆਂ ਹੀ ਕਹਿੰਦਾ। ਜੈ ਭੀਮ, ਜੈ ਭਾਰਤ।
ਜੈ ਭੀਮ, ਜੈ ਭਾਰਤ। ਅੱਜ ਮਾਨਯਵਰ ਸਾਹਿਬ ਸ਼੍ਰੀ ਕਾਂਸ਼ੀ ਰਾਮ ਜੀ, ਬਹੁਜਨ ਸਮਾਜ ਪਾਰਟੀ, ਬਾਮਸੇਫ, DS4 ਔਰ BBF ਦੇ ਜਿਹੜੇ ਸੰਸਥਾਪਕ, ਅੱਜ ਉਹਨਾਂ ਦਾ ਪ੍ਰੀ ਨਿਰਵਾਣ ਦਿਵਸ ਸੀ ਔਰ ਬਹੁਤ ਵੱਡੇ ਇਕੱਠ ਦੇ ਵਿੱਚ ਜਿਹੜੇ ਸੰਗਤਾਂ ਜਿਹੜੀਆਂ ਪੂਰੇ ਪੰਜਾਬ ਦੇ ਵਿੱਚ ਪੂਰੇ ਕਾਫਲਿਆਂ ਦੇ ਰੂਪ ਵਿੱਚ ਜਿਹੜੇ ਇੱਥੇ ਆਏ ਔਰ ਵੱਡਾ ਇਕੱਠ ਕੀਤਾ ਔਰ ਉਹਨਾਂ ਨੂੰ ਆਪਣੇ ਜਿਹੜੇ ਸ਼ਰਧਾ ਦੇ ਫੁੱਲ ਭੇਟ ਕੀਤੇ। ਸੋ ਸਾਰੇ ਸਮਾਜ ਨੂੰ ਇਹ ਇੱਕ ਅਪੀਲ ਕਰਦੇ ਹਾਂ ਕਿ ਇਸੇ ਤਰ੍ਹਾਂ ਆਪਣਾ ਬਹੁਤ ਵੱਡਾ ਇਕੱਠ ਜਿਹੜਾ ਆ ਵੋਟਾਂ ਦੇ ਦਿਨਾਂ ਵਿੱਚ ਕਰਕੇ ਆਪਣਾ ਰਾਜ ਲਿਆਉਣ ਦਾ ਪ੍ਰਬੰਧ ਕਰਨ। ਇੰਨੀਆਂ ਬੇਨਤੀਆਂ ਕਰਦਾ ਹੋਇਆ, ਜੈ ਭੀਮ, ਜੈ ਭਾਰਤ।
ਜਿੰਨੀਆਂ ਵੀ ਅੱਜ 9 ਅਕਤੂਬਰ ਨੂੰ ਸੰਗਤਾਂ ਪਹੁੰਚੀਆਂ, ਉਹਨਾਂ ਦਾ ਸਾਰਿਆਂ ਦਾ ਧੰਨਵਾਦ। ਜੈ ਭੀਮ, ਜੈ ਭਾਰਤ।